ਸਤਿ ਸ਼੍ਰੀ ਅਕਾਲ ਜੇ ਤੁਸੀਂ ਦੇਖ ਰਹੇ ਹੋ 24x7 ਪੰਜਾਬ ਜਲੰਧਰ ਵਿੱਚ ਅੱਜ ਸਵੇਰੇ ਪੁਲਿਸ ਅਤੇ ਇੱਕ ਹਰਿਆਣਾ ਦੇ ਅਪਰਾਧੀ ਵਿਚਕਾਰ ਮੁਕਾਬਲਾ ਹੋਇਆ ਇਸ ਵਿੱਚ ਅਪਰਾਧੀ ਨੂੰ ਗੋਲੀ ਲੱਗ ਗਈ ਉਸਨੇ YouTube ਨਵਦੀਪ ਸਿੰਘ ਸੰਧੂ ਉਰਫ ਰੋਜ਼ਰ ਸੰਧੂ ਦੇ ਘਰ ਤੇ ਗ੍ਰਨੇਡ ਹਮਲਾ ਕੀਤਾ ਸੀ ਇਸ ਤੋਂ ਬਾਅਦ ਜਲੰਧਰ ਪੁਲਿਸ ਨੇ ਉਸ ਨੂੰ ਯਮਨानगर ਤੋਂ ਗ੍ਰਿਫਤਾਰ ਕਰ ਲਿਆ ਪੁਲਿਸ ਉਸ ਨੂੰ ਹਥਿਆਰ ਬ੍ਰਾਹਮਤ ਕਿਰਨ ਲਈ ਲੱਗੀ ਐਥੇ ਉਸਨੇ ਪੁਲਿਸ ਤੇ ਗੋਲੇ ਚਲਾਉਣ ਦੀ ਕੋਸ਼ਿਸ਼ ਕੀਤੀ ਇਹ ਕਰਨ ਦੇ ਪੁਲਿਸ ਨੇ ਜਵਾਬੀ ਕਾਰਵਾਈ ਕੀਤੀ ਇਸ ਵਿੱਚ ਅਪਰਾਧੀ ਨੂੰ ਗੋਲੀ ਲੱਗ ਗਈ ਦੋਸ਼ੀ ਹਾਰਦਿਕ ਯਮਨानगर ਦੇ ਸ਼ਾਦੀਪੁਰ ਪਿੰਡ ਦਾ ਰਹਿਣ ਵਾਲਾ ਹੈ ਉਲਾਰੈਂਸ ਗੈਂਗ ਦਾ ਗੁੰਡਾ ਹੈ ਇਹ ਮੁਕਾਬਲਾ ਰਾਜਪੁਰ ਬੱਲਣਾ ਦੇ ਨੇੜੇ ਹੋਇਆ ਪ੍ਰਭਾਵਕ ਦਾ ਕਾਰਜ ਜਗ੍ਹਾ ਤੋਂ ਥੋੜੀ ਹੀ ਦੂਰ ਤੇ ਸਿੱਥੇ ਜਿੱਥੇ ਘਟਨਾ ਵਾਪਰੀ ਜਲੰਧਰ ਦੀ ਹਾਤੀ ਪੁਲਿਸ ਨੇ ਐਸਐਸਪੀ ਗੁਰਮੀਤ ਸਿੰਘ ਅਤੇ ਹੋਰ ਅਧਿਕਾਰੀਆਂ ਨੂੰ ਘਟਨਾ ਵਾਲੀ ਥਾਂ ਤੇ ਪਹੁੰਚੇ ਪੁਲਿਸ ਅਪਰਾਧ ਦੀ ਤੋਹਤਿਆਰ ਅਤੇ ਗਰਨੇਡ ਬਰਾਮਦ ਕਰਨ ਲਈ ਰੁਝੀ ਹੋਈ ਹੈ ਇਹ 16 ਤਰੀਕ ਨੂੰ ਛੱਲੇ ਜਿਹੜਾ ਰਾਹਪੁਰ ਨਦੀਪ ਜਿਹੜਾ ਡਾਕਟਰ ਰਾਜਰ ਸੰਧੂ ਹੈ ਉਹਦੇ ਘਰ ਇੱਕ ਗਰਨੇਡ ਲੋਬਿੰਗ ਹੋਈ ਸੀਗੀ ਉਸ ਫਾਮਲੇ ਦੇ ਵਿੱਚ ਸਾਡੇ ਵੱਲੋਂ ਜਦੋਂ ਮੌਕੇ ਤੇ ਪੁੱਜ ਕੇ ਜਿਹੜੀ ਆਪਾਂ ਉਹਦੀ ਤਫ਼ਤੀਸ਼ ਕੀਤੀ ਉਹਦੇ ਵਿੱਚ ਸਾਡੀ ਤਫ਼ਤੀਸ਼ ਦੇ ਵਿੱਚ ਫਿਰ ਅਸੀਂ ਵੱਖਰੇ ਵੱਖਰੇ ਪਹਿਲੂਆਂ ਤੇ ਉਹਨੂੰ ਐਕਸਪਲੋਰ ਕੀਤਾ ਫਿਰ ਅਸੀਂ ਨੰਬਰ ਆਫ ਪਾਰਟੀਆਂ ਬਣਾਈ ਸਾਨੂੰ ਇੱਕ ਐਂਟੀਮੇਸ਼ਨ ਮਿਲੀ ਇਹਦੇ ਵਿੱਚ ਵੀ ਇੱਕ ਜਿਹੜਾ ਹਰਦਿਕ ਕੰਬੋਜ ਆ ਜਿਹੜਾ ਕਿ ਜਮਨਾ ਨਗਰ ਦਾ ਰਹਿਣ ਵਾਲਾ ਵੈ ਵੀ ਇਹਦੇ ਬਾਰੇ ਸ਼ੱਕ ਹੋਇਆ ਵੀ ਇਹ ਬੰਦਾ ਜਿਹੜਾ ਵਿੱਚ ਪਰ ਅਸੀਂ ਇਹਨੂੰ ਕੱਲ ਅਸੀਂ ਇਹਨੂੰ ਕਰੀਬ ਸ਼ਾਮ ਨੂੰ ਉੱਥੋਂ ਜਿਹੜਾ ਆਪਣੀਆਂ ਪਾਰਟੀਆਂ ਭੇਜੀਆਂ ਸੀਗੀਆਂ ਉਹਨੂੰ ਉੱਥੇ ਰੈਸਟ ਕੀਤਾ ਗਾਂਸੇ ਰੈਸਟ ਕੀਤਾ ਰੈਸਟ ਇਹਨੂੰ ਬੇਤਾ ਬੇਤਾ ਪਿੰਡ ਹੈ ਦਾ ਜਿਹੜਾ ਬੇਤਾ ਬਿਲਾਸਪੁਰ ਦੇ ਵਿੱਚ ਜੀ ਤੇ ਜਮਨानगर ਤੋਂ ਕਰੀਬ ਥੋੜਾ ਦੂਰ ਹੈ ਸੋ ਉੱਥੇ ਇਹ ਕਰਕੇ ਇਹਨੂੰ ਫਿਰ ਉਹਦੀ ਪੁੱਛਗਿੱਛ ਕੀਤੀ ਤੇ ਉੱਥੇ ਜਿਹੜਾ ਇਹਨ ਅਕਸੈਪਟ ਕਰ ਲੈ ਜਿਹੜਾ ਗ੍ਰੇਡ ਲੋਬਿੰਗ ਦਾ ਜੀ ਤੇ ਇਹਦੇ ਵਿੱਚ ਇਹਦੇ ਜਿਹੜੇ ਸਾਰੀਆਂ ਇਹਦੀਆਂ ਲਾਈਨਸ ਆਫ ਸਟਰੀ ਸੀਗੀਆਂ ਜਿਹੜੀਆਂ ਜੁੜੀਆਂ ਫੋਰਨ ਸੀਗਾ ਜਿਹੜਾ ਪਾਕਿਸਤਾਨ ਦਾ ਜਿਹੜਾ ਇੱਕ ਸ਼ੇਬਾਜ਼ ਪੱਟੀ ਹੈ ਉਹ ਵੀ ਯੂਟਿਊਬਰ ਹੈ ਤੋ ਇਸ ਤਰ੍ਹਾਂ ਕਰਕੇ ਅੱਜ ਅਸੀਂ ਇਹਨੂੰ ਉੱਥੋਂ ਰੈਸਟ ਕਰਕੇ ਲਿਆਂਦਾ ਜੀ ਸਵੇਰੇ ਇਹਦੀ ਇਹੀ ਕੁਛ ਕਿਸ਼ਤੇ ਜਿਹੜਾ ਇੱਥੇ ਜਿਹੜਾ ਆਪਾਂ ਵੈਪਨ ਬਰਾਮਦ ਕਰਾਉਣਾ ਕਹਿੰਦੇ ਉੱਥੇ ਰੱਖਿਆ ਹੋਇਆ ਆਪਣੋਂ ਉਹਦੇ ਨਾਲ ਕੋਈ ਵੈਪਨ ਵੀ ਸੀਗਾ ਉਦੋਂ ਗਨੇਡ ਦੇ ਨਾਲ ਜੀ ਉਹ ਫਿਰ ਇੱਥੇ ਜਦੋਂ ਆ ਕੇ ਵੇਖਿਆ ਤੇ ਇਹਨਾਂ ਪੁਲਿਸ ਪਾਰਟੀ ਨੂੰ ਜਿਹੜਾ ਇਸ਼ਾਰਾ ਕੀਤਾ ਇੱਥੇ ਇਹਦੇ ਚੁੱਕ ਦੇ ਸਾਰੀ ਤੇ ਉਹ ਫਾਇਰ ਕਰਤਾ ਤੇ ਜਵਾਬੀ ਫਾਇਰ ਜਿਹੜਾ ਇਹਦੇ ਵਿੱਚ ਡਿਟੇਲੀਏਸ਼ਨ ਹੋਈ ਉਹਦੇ ਇਹਦੇ ਲਾਤੇ ਵਜ੍ਹਾ ਲੈਗ ਸ਼ਾਟ ਹੋਇਆ ਇਹਦੇ ਰਾਈਟ ਲੈਗ ਤੇ ਸੋ ਇੰਜੜੇ ਹਸਪੀਟਲ ਜਿਹੜਾ ਜਦੋਂ ਜਹਾਂ ਪਰ ਲੈ ਕੇ ਆਏ تھے ਤਾਂ ਪੁਲਿਸ ਪਾਰਟੀ ਨਹੀਂ ਸੀ ਉਸ کے ساتھ کتنے لوگ تھے اس کے ساتھ ਪੁਲ ਪੁਲਿਸ ਪਾਰਟੀ اپنے سی کے ملازم کتنے ملازم تھے اپنے ਨਾਲ 10 ਤੋਂ ਪਰ ملازم ਸੀ سر ਕਿੰਨੇ ਪਰ ملازموں کو اس نے ਚਕਮਾ ਦੇ ਕੇ ਪਿਸਤੌਲ ਉਠਾ ਲਈ ਸਰ ਫੜੇ ਹੱਥੇ ਨੂੰ پتہ ਹੀ ਨਾ ਕਿੱਥੇ ਸੀ ਉਸਨੇ بتایا ਜਹਾਂ ਪਰ ਆਪਨੇ بتایا ਕਿ ਵਹਾਂ ਪਰ ਪਿਸਤੌਲ ਪੜਾਇਆ ਜੀ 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 ਤਾਂ ملازم ਨੂੰ ਉਠਾਣਾ ਚਾਹੀਦਾ تھا ਕਿ ਉਹ ਕ੍ਰਾਈਮਨਲ ਉਠਾਏਗਾ ਨਹੀਂ ਉਹ ਕ੍ਰਾਈਮਨਲ ਦਾ ਉਹਦੇ ਹੱਥ ਪੈ ਗਿਆ ਨਾ ਉੱਥੇ ਜੋ ਇਸ ਕਰਕੇ ਜਿਹੜਾ ਉਹਨੂੰ ਹੌਸਪੀਟਲ ਦਾ ਇਦਿਕ ਰਿਹਾ ਸਾਡੇ ਵੱਲੋਂ ਲੱਗੀ ਹੋਈ ਹੈ ਸਰ ਉਹਦੇ ਉਹਦੇ ਲੈਗ ਸ਼ਾਟ ਤੇ ਲੱਗੀ ਇੱਕ ਇੱਕ ਫਾਇਰ ਉਧਰ ਹੋਇਆ ਇੱਕ ਇਧਰ ਹੋਇਆ ਸਰ ਐਸੇ ਕੈਸੇ ਹੋਤਾ ਹੈ ਕਿ ਹਰ ਬਾਰ ਜੋ ਇਨਕਾਉਂਟਰ ਹੁੰਦਾ ਹੈ ਉਸਕੇ ਲੈਗ ਚੂਟ ਪਰ ਹੀ ਜੋ ਚੂਟ ਲੱਗ ਨਹੀਂ ਨਹੀਂ ਵੇਖੋ ਤੇ ਇਹ ਸਾਹਮਣੇ ਆ ਤੁਹਾਡੇ ਸਾਰਾ ਦੇ ਲੈਗ ਸ਼ੋ ਉਹ ਬੰਦਾ ਹੁਣ ਐਡਮਿਟ ਗਵਰੀ ਕਿ ਕਿ ਗਵਰੀ ਇਹਦਾ 32 ਬੋਰ ਜਿਹੜਾ ਪਿਸਟਲ ਹੋਇਆ ਵਾ ਉਹਦੀ ਹਾਂ ਇਹਦੀ ਜਿਹੜਾ ਅੱਜ ਤੱਕ ਉਹਨੂੰ ਹੁਣ ਫੋਰੈਂਸਿਕ ਸਪਕਟ ਆਏ ਸੀ ਉਹਨਾਂ ਨੇ ਕੱਢ ਕੋ ਦਾ ਮੈਗਜ਼ੀਨ ਜਿਹੜਾ ਚੈੱਕ ਕਰਨਾ ਸਰ ਜੀ ਪਾਕਿਸਤਾਨਾਂ ਕੀ ਲੈਣ ਦੇਨ ਪਾਕਿਸਤਾਨ ਦਾ ਇਹਦਾ ਜਿਹੜਾ ਜਿਹੜਾ ਉਧਰ ਦਾ ਸ਼ਿਬਾਜ ਸ਼ਿਬਾਜ ਭੱਟੀ ਸੀਗਾ ਸ਼ਾਹਜਾਦ ਭੱਟੀ ਉਹ ਯੂਟਿਊਬਰ ਹੈ ਤੇ ਉਹ ਹੁਣ ਇਹੀ ਆਪਣੇ ਜਿਹੜੇ ਟੈਰਰਿਸਟ ਗਰੁੱਪ ਨਾਲ ਲਾਕੇ ਤੇ ਇਧਰ ਜੂਥ ਨੂੰ ਜਿਹੜਾ ਵਰਗਲਾ ਕੇ ਤੇ ਕੰਮ ਕਰ ਰਿਹਾ ਅਸਿਸਰ ਸਾਹਿਬ ਤੁਸੀਂ ਲਗਾਤਾਰ ਬਾਰ-ਬਾਰ ਕਹਿ ਰਹੇ ਯੂਟਿਊਬਰ ਹੈ ਸ਼ਾਹਜਾਦ ਭੱਟੀ ਪਰ ਬਾਬਾ ਸਦੀਕੀ ਕਾਂਡ ਦੇ ਵਿੱਚ ਇਹੀ ਇਸੇ ਸ਼ਖਸ ਨੇ ਇਕਬਾਲਿਆ ਕੀਤਾ ਸੀਗਾ ਵੀ ਉਹ ਹਪਲਾਤੀ ਕਰਵਾਇਆ ਦੇਖੋ ਯੂਟਿਊਬਰ ਵੀ ਹੈ ਨਾਲੇ ਯੂਟਿਊਬਰ ਟਨ ਟੈਰਰਿਸਟ ਜਿਹੜਾ ਹੁਣ ਇਹਦਾ ਸਾਰੇ ਗੈਂਗਸਟਰ ਟੈਰਰਿਸਟ ਨਾਲ ਇਹਦਾ ਇੱਕੋ ਹੀ ਇੱਕੋ ਹੀ ਲਿੰਕ ਹੈ ਹੁਣ ਇਹੀ ਕੰਮ ਕਰਾਉਂਦੇ ਆ ਤੇ ਗ੍ਰੇਨੇਡ ਵੀ ਬ੍ਰੰਦ ਹੋਇਆ ਕੋਈ ਗ੍ਰੇਨੇਡ ਵਗੈਰਾ ਵੀ ਮਿਲਿਆ ਤੇ ਮੇੜੇ ਤੱਕ ਇਹਨਾਂ ਕੋਈ ਬ੍ਰੰਦ ਨਹੀਂ ਉਹੀ ਵਸੀਗਾ ਉਦੋਂ ਸੁੱਟ ਕੇ ਜਿਹੜੇ ਇਹਦੇ ਚ ਵੇਖੋ ਜਿਹੜੇ ਦੋ ਜਣੇ ਆਏ ਸੀਗੇ ਦੂਜੇ ਬਾਰੇ ਅਜੇ ਤੱਕ ਕੋਈ ਕਲੀਅਰ ਨਹੀਂ ਇੰਡੀਕੇਸ਼ਨ ਹੋ ਰਹੀ ਉਹਦੇ ਬਾਰੇ ਅਸੀਂ ਇਹਨੂੰ ਪੁੱਛਗਿਛ ਕਰ ਰਹੇ ਆਂ ਉਹ ਵੀ ਇਹੀ ਜਲਦੀ ਜਿਹੜਾ ਉਹਨੂੰ ਜਿਹੜਾ ਆਪਾਂ ਗ੍ਰਿਫਤਾਰ ਕਰ ਲਾਂਗੇ। ਜਿਹੜਾ ਇਹ ਇੱਕ ਈ ਗੈਂਗ ਨਾਲ ਰਿਲੇਟਡ ਸੀਗਾ ਲਾਰੈਂਸ ਨਾਲ ਰਿਲੇਟਡ ਕਹ ਰਹੇ ਕਿ ਸ਼ਹਾਜਾਦ ਦੇ। ਵੇਖੋ ਜਿਹੜਾ ਇਹ ਸ਼ਹਾਜਾਦ ਹੋਣ ਤੇ ਇਹ ਇੱਕ ਸ਼ਹਾਜਾਦਪੱਟੀ ਸੀਗੀ ਇੱਕ ਇਹਦਾ ਜੀਸ਼ਨ ਜਿਹੜਾ ਅਖਤਰ ਸੀਗਾ ਇੱਥੇ ਸ਼ਾਹ ਅਖਤਰ ਜਿਹੜਾ ਸ਼ੰਕਰਪਿੰਡ ਦਾ। ਇਹਨਾਂ ਦੇ ਨਾਲ ਸੀਗਾ ਇਹ ਤਾਂ ਸਰ ਗ੍ਰਨੇਡ ਕਿੰਨੇ ਬੰਦੇ ਕਿੰਨੇ ਬੰਦੇ ਸੀਗੇ? ਇਹ ਦੋ ਬੰਦੇ ਸੀਗੇ ਇੱਕ ਜਿਹੜਾ ਹੋਰ ਮੁੰਡਾ ਵਾ ਜਿਹੜਾ ਮੋਟਰਸਾਈਕਲ ਵੀ ਸੀਗਾ ਉਹ ਬੰਦੇ ਦਾ ਅਜੇ ਤੱਕ ਕੋਈ ਇਹਨੂੰ ਵੀ ਨਹੀਂ ਪਤਾ ਐਕਚੁਅਲੀ ਕੀ ਨਾਮ ਉਹਦਾ। ਸਰ ਐਂਨੇ ਚਾਹੇ ਗ੍ਰਨੇਡ ਕਿਉਂ ਨਹੀਂ ਫਟਿਆ ਉਸਦੇ ਟੁੱਟ ਗਈ ਕੀ ਚੱਕਰ ਪਿਆ ਸੁਦਾ ਵੇਖੋ ਉਹ ਇੱਕ ਤੇ ਪੁੱਛ ਕੇ ਚੱਲਦੀਏ ਤੋਂ ਜਿਹੜੇ ਇਹਨੂੰ ਪੈਸੇ ਲਿਓਰ ਤੇ ਕਰਦੇ ਹੀ ਹੈ ਪੈਸੇ ਦੇ ਗਏ ਇਹਨੂੰ ਵੀ ਉਹਨਾਂ ਨੇ ਕਰੀਬ 25000 ਰੁਪਏ ਦਿੱਤਾ ਸੀਗਾ ਇਹਦੇ ਕਾਊਂਟਾਂ ਵਗੈਰਾ ਚ ਪਾਇਆ ਉਹ ਅਸੀਂ ਸਾਰਾ ਟ੍ਰੇਸ ਕਰ ਲਿਆ ਸੀ ਅੱਛਾ ਇੱਕ ਚੀਜ਼ ਕਲੀਅਰ ਕਰ ਦੋ ਰੋਜ਼ਰ ਸੰਦੂ ਸ਼ਾਹਜਾਦ ਪੱਟੀ ਤੇ ਜਸ਼ਾ ਲਖਤਰ ਇਹਨਾਂ ਦੇ ਆਪਸ ਵਿੱਚ ਕੋਈ ਲਿੰਕ ਹੈਗੇ ਨੇ ਵੇਖੋ ਯੂਟਿਊਬਰ ਹੋਣ ਦੇ ਨਾਤੇ ਇੱਕ ਦੂਜੇ ਨਾਲ ਇੱਕ ਗੇਮ ਖੇਡਦੇ ਆ ਗੇਮ ਖੇਡਦੇ ਇੱਕ ਦੂਜੇ ਨਾਲ ਇਸ ਉਸ ਸਿੰਗਲ ਨਾਲ ਵੀ ਚੈੱਕ ਕੀਤਾ ਜਾਊਗਾ ਹਾਂ ਉਹ ਵੀ ਸਾਰਾ ਹੁਣ ਵੇਖੋ ਸਾਡੇ ਕੋਲ ਇਨਵੈਸਟੀਗੇਸ਼ਨ ਹੈ ਅਸੀਂ ਇਹਦੇ ਵਿੱਚ ਸਪੈਸ਼ਲ ਇਨਵੈਸਟੀਗੇਸ਼ਨ ਦੋਸ਼ੀ ਦਾ ਨਾਮ ਕੀ ਹੈ ਜਿਹੜਾ ਤੁਸੀਂ ਲੈ ਗਏ ਦੋਸ਼ੀ ਦਾ ਨਾਮ ਇਹਦਾ ਹਰਦੀਪ ਕੰਬੋਜ ਤੇ ਇਹਦੇ ਬੈਕਗ੍ਰਾਉਂਡ ਕੀ ਹੈ ਇਹਦੀ ਫੈਮਿਲੀ ਚ ਕੌਣ ਕੌਣ ਹੈ ਫੈਮਿਲੀ ਬੈਕਗ੍ਰਾਉਂਡ ਇਹਦੇ ਪੇਰੈਂਟਸ ਹੈ ਵਾ ਪੇਰੈਂਟਸ ਇਹਦੇ ਉੱਥੇ ਬਾਕੀ ਖੇਤੀਬਾੜੀ ਦਾ ਕੰਮ ਕਰਦੇ ਹੁੰਦੇ ਤੇ ਬਿਲਕੁਲ ਵੀ ਪੁਰਾਣੇ ਮਾਮਲੇ ਕੋਈ ਦਰਜ ਨਹੀਂ ਹੈ ਪੁਰਾਣੇ ਮਾਮਲੇ ਕੋਈ ਦਰਜ ਨਹੀਂ ਹੈ ਕਿਸੇ ਮਜ਼ਦੂਰ ਨੂੰ ਕੋਈ ਝੋਟ ਆਈ ਹੋ ਨਹੀਂ ਮਜ਼ਦੂਰ ਨੂੰ ਨਹੀਂ ਉਮਰ